ਅੱਜ ਦੀ ਸਟੇਜ ਤੋਂ ਅਸੀਂ ਅਰਜ਼ਾਰ ਕਰਦੇ ਹਾਂ ਜੇ ਸੰਯੁਕਤ ਮੋਰਚੇ ਦਾ ਕੋਈ ਵੀ ਆਗੂ মিডিਆ ਦੇ ਸਾਹਮਣੇ ਜਾਂ ਆਪਣੇ ਬੁਲਾਰੇ ਦੇ ਤੌਰ ਤੇ ਖਨੌਰੀ ਤੇ ਸੰਗੂ ਮੋਰਚੇ ਦੇ ਉੱਤੇ ਚੱਲ ਰਹੀਆਂ ਦੋਨੀਆਂ ਸਟੇਜਾਂ ਦੇ ਖਿਲਾਫ ਕਿਸੇ ਕਿਸਮ ਦਾ ਕਮੈਂਟ ਗਲਤ ਕਮੈਂਟ ਕਰਨ ਦੀ ਕੋਸ਼ਿਸ਼ ਨਾ ਕਰੇ ਇਹ ਸੰਯੁਕਤ ਮੋਰਚਾ ਆਰੇਬੀਆ ਦਾ ਫੈਸਲਾ ਹੈ ਕਿ ਅਸੀਂ ਉਹਨਾਂ ਮੋਰਚਿਆਂ ਦੇ ਨਾਲ ਜਿਹੜੇ ਉਹ ਦੋ ਮੋਰਚੇ ਚੱਲਦੇ ਆ ਪਹਿਲਾਂ ਵੀ ਕਾਲਵੇ ਇੰਨੇ ਐਕਸ਼ਨਾਂ ਦੇ ਵਿੱਚ ਸਹਿਯੋਗੀ ਹੁਣ ਰਹੇ ਆ ਤੇ ਅੱਗੇ ਵੀ ਉਹਨਾਂ ਦੇ ਨਾਲ ਅਸੀਂ ਆ ਸਾਡੀ 6 ਮੈਂਬਰੀ ਜਿਹੜੀ ਕਮੇਟੀ ਆ ਇਸ ਮੋਰਚਾ ਨੂੰ ਇਕੱਠੇ ਕਰਨ ਦੀ ਤੇ ਜਾਂ ਉਹਨਾਂ ਨਾਲ ਘੱਟੋ-ਘੱਟ ਮਹੀਨੇ ਬਾਅਦ ਇੱਤਾ ਕਰਨ ਦੀ ਦਾਰਮੇਨ ਮੇ ਅਕਸ਼ਨਾ ਦੀ ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਰਹੇ ਆ ਤੇ ਕਰਦੇ ਆਹਾਂਗੇ ਉਹਦੇ ਖਾਤਰ ਅਸੀਂ ਤੁਹਾਡੇ ਸਾਹਮਣੇ ਆ ਕੁਝ ਅੱਠ ਕਿ ਲੋਕਤੇ ਪੜ ਕੇ ਸੁਣਾਉਨੇ ਆ ਜਿਹੜੇ ਇਹ ਉਹਦਾ ਵਾਸਤੇ ਸਾਥੀਆਂ ਵਾਸਤੇ ਤੇ ਸਾਡੇ ਸਾਰਿਆਂ ਵਾਸਤੇ ਇਕੱਠੇ ਜਨਣ ਦੀ ਇੱਕ ਪਰਪੋਜਲ ਲੁਕਤੇ ਆ ਜਿਹਦੇ ਨਾਲ ਅਸੀਂ ਘੱਟੋ ਘਾਟੇ ਤਰ੍ਹਾਂ ਦੇ ਇਕੱਠੇ ਜਨ ਸਕਦੇ ਆ ਘੱਟੋ ਘੱਟ ਪ੍ਰੋਗਰਾਮ ਦੇ ਉੱਤੇ ਇਹ ਨੁਕਤੇ ਮੈਂ ਪੜ ਕੇ ਸੁਣਾਉਂਦੇ ਜੇ ਤੁਸੀਂ ਧਿਆਨ ਨਾਲ ਸੁਣਨੇ ਜੇ ਇਹ ਪਰੰਤੂ ਬਾਤ ਤੁਸੀਂ ਨੇ ਇਹਨਾਂ ਨੂੰ ਮਾਨਤਾ ਦੇਣੀ ਹੈ ਹੱਥ ਖੜੇ ਕਰਕੇ ਉਹ ਆਪਾਂ ਨਾਅਰੇ ਦੇ ਰੂਪ ਤੇ ਮਨ ਦੇ ਰੂਪ ਤੇ ਨੂੰ ਪਾਸ ਕਰਾਂਗੇ ਮੈਂ ਆਪਣੀ ਗੱਲ ਸ਼ੁਰੂ ਕਰਦਾ ਜੇ ਸੰਯੁਕਤ ਕਿਸਾਨ ਮੋਰਚਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ ਦੇ ਸਾਜੇ ਤਾਲ ਮੇਲੇ ਨੇ ਭੋਲ ਦੀ ਠੋਸ ਤਜਵੀਜ਼ ਨੰਬਰ 1 ਸਾਦੇ ਕੋਡੀਆਂ ਮੰਗਾਂ ਵਾਲੇ ਸੈਂਟੀ ਨੂੰ ਹੋਰ ਅੱਗੇ ਵਧਾਉਣ ਲਈ ਕੇਂਦਰ ਸਰਕਾਰ ਵੱਲੋਂ ਵਿਸ਼ੇਪਾਲ ਸਰਕਾਰ ਦੀਆਂ ਨੀਤੀਆਂ ਤਹਿਤ ਗਾਰਪੋਰਟ ਪੱਥੀ ਨਿਆਦੇ ਕੌਮੀ ਖੇਤੀ ਮੰਡਰ ਕਰਨ ਦੀ ਨੀਤੀ ਚਾਪੇ ਨੂੰ ਪਹਿਲੇ ਨੰਬਰ ਤੇ ਰੱਖਿਆ ਜਾਵੇ ਐਮਐਪੀ ਕਾਨੂੰਨੀ ਗੈਰਟੀ ਦੀ ਮੰਗ ਕਰਜ਼ਾ ਮੁਕਤੀ ਦੀ ਤੇ 20000 ਦੇ ਨਾਲ ਇਹ ਮੰਗ ਨੂੰ ਵੀ ਰੱਖਿਆ ਜਾਵੇ ਇਸ ਤੋਂ ਇਲਾਵਾ ਬਾਕੀ ਮੰਗਾਂ ਨੂੰ ਵੀ ਨਾ ਰੱਖਿਆ ਜਾਵੇ ਇਨ੍ਹਾਂ ਮੰਗਾਂ ਦੀ ਪ੍ਰਾਪਤੀ ਲਈ ਮਰਨ ਵਾਸਤੇ ਬੈਠੇ ਜਗਜੀਤ ਸਿੰਘ ਡਲੇ ਆ ਦੀ ਜਾਨ ਬਚਾਉਣ ਦੇ ਵਸਤੇ ਨੂੰ ਉੱਪਰਲੇ ਰੂਪ ਦੇ ਵਿੱਚ ਸਮੋਦਿਤ ਹੋਇਆ ਜਾਵੇ ਇਸ ਮਕਸਦ ਲਈ ਕੇਂਦਰ ਸਰਕਾਰ ਉੱਪਰ ਤਰਕ ਸੰਘਰਸ਼ੀ ਕਿਸਾਨ ਜਥੇਬੰਦੀਆਂ वार्ता ਦਾਦ ਸ਼ੁਰੂ ਕਰਨ ਅਤੇ ਮਸਲੇ ਦਾ ਹੱਲ ਕਰਨ ਲਈ ਗੁਲਾਮ ਬਣਾਇਆ ਜਾਵੇ ਨੰਬਰ 2 ਮੌਜੂਦਾ ਕੋਹਾ ਦਾ ਚੋਣ ਨਿਸ਼ਾਨਾ ਦੇਸ਼ੀ ਦੇਸ਼ੀ ਬਾਰਪਰੇ ਕਾਦੀ ਸੇਵਾਦਾਰ ਤਨਾਸ਼ਾਰ ਬਈਏ ਵਾਲੀ ਕੇਂਦਰ ਸਰਕਾਰ ਨੂੰ ਬਣਾਉਣਾ ਜਾਰੀ ਰੱਖਿਆ ਜਾਵੇ ਉਹਨਾਂ ਦੇ ਪੁਟਕਾਉ ਤੇ ਪੁਟਪਾਈ ਚਾਣਾਂ ਨੂੰ ਸਾਦੇ ਬਜਟਾਂ ਲਈ ਮਾਤ ਦੇ ਲਈ ਕਾ ਕਪੜਾਈ ਜਾਵੇ ਨੰਬਰ 3 ਇਸ ਘੋੜੇ ਥਾਸੇ ਨੂੰ ਮੂਲਕ ਪਧਰਾ ਧਰਮ ਨਿਰਪੱਖਾ ਗੈਰ ਪਾਰਟੀ ਤੇ ਸਰਬ ਵਿਆਪਕ ਬਣਾਉਣ ਲਈ ਪੂਰੀ ਤਰ੍ਹਾਂ ਕਿਚਾਈ ਜਾਵੇ ਇਸੇ ਉੱਪਰ ਚੱਲਦੇ ਰਹੇ ਲਈ ਪਹਿਲੇ ਨਾ ਰੀ ਕੀਤੀ ਜਾਵੇ ਨੰਬਰ 4 ਇਸ ਹਕੀਕਤ ਨੂੰ ਸਪੱਸ਼ਟ ਤੌਰ ਤੇ ਪਰਵਾਣ ਕੀਤਾ ਜਾਵੇ ਕਿ ਅਪਰੋਪ ਸਾਂਝੀਆਂ ਨੰਗਾ ਦਾ ਹੋਣਾ ਅਤੇ ਘੋੜ ਦਾ ਸਾਂਝਾ ਕੋਈ ਨਿਸ਼ਾਨਾ ਹੋਣਾ ਸਾਕੇ ਤਾਲਵੀਰ ਘੋੜ ਦੇ ਰਾਹ ਦੇ ਅੱਗੇ ਵਧਣ ਲਈ ਦੋਸ ਅੜਾੜ ਬਣ ਰਹਾ ਹੈ ਇਹ ਰਾਹ ਤੇ ਅੱਗੇ ਵਧਣ ਲਈ ਗਲਬਾਤ ਕਰਕੇ ਝੋਖ ਕਦਮ ਚੱਕੇ ਜਾਣ ਤੇ ਇਸ ਸਮੇਂ ਅਰਸ਼ਮੀਤ ਚੈਨਲ ਪਿੰਨੇ ਪਲੇਟ ਬਾਰਨ ਸੰਯੁਕਤ ਕਿਸਾਨ ਮੋਰਚਾ ਸੰਯੁਕਤ ਕਿਸਾਨ ਮੋਰਚਾ ਗੈਰਚਾਤੀ ਕਿਸਾਨ ਮਜ਼ਦੂਰ ਮੋਰਚਾ ਸਵੈਚ ਮੋਰਚਾ ਸਾਰੇ ਸਵੈਚੀ ਪਲੇਟ ਬਾਰਨ ਹੋਣ ਇਹਨਾਂ ਸਾਂਝੀਆਂ ਮੰਗਾਂ ਉੱਪਰ ਆਪੋ ਆਪਣੇ ਥੜੇ ਆਪਰੋ ਆਪਣੇ ਆਪਣੇ ਦੇਤਾ ਸਮਰਾਤਾ ਸਹਿਯੋਗ ਮੁਤਾਬਕ

ਮੁਕਾਬਲੇ ਵਾਲੇ ਜਾਂ ਟਕਰਾਵੇਂ ਸੱਦੇ ਹਰ ਕੱਢਦੇ ਹੀ ਹੋਣਗੇ ਨੰਬਰ 6 ਤਿੰਨੇ ਪਲੇਟਫਾਰਮ ਸਾਡੇ ਕੋਲ ਲਈ ਇੱਕ ਦੂਜੇ ਦੇ ਪਲੇਟਫਾਰਮ ਨੂੰ ਤੋੜ ਦੇਣ ਜਾਂ ਜਥੇਬਦੀ ਨੂੰ ਤੋੜਖਣਾ ਦੇ ਦੀ ਮੰਗ ਨੂੰ ਜਾਂ ਜਤਨਾ ਨੂੰ ਜਾਂ ਭਾਵਨਾ ਨੂੰ ਸਮੋਚੇ ਕੋਲ ਲਈ ਨੁਕਸਾਨ ਦੇ ਖੰਦੇ ਹਣ ਫਕੂਵਤ ਖਲਾਫ ਵਰਤੀ ਜਾਣ ਵਾਲੀ ਸਾਂਝੀ ਤਾਕਤ ਨੂੰ ਆਰਥ ਵਿੱਚ ਖਾੜਕ ਕਰਨ ਲਈ ਦੀ ਕਾਰਵਾਈ ਖੰਦੇ ਹਨ ਅਜਿਹਾ ਨਹੀਂ ਹੋਣਾ ਚਾਹੀਦਾ ਕਿ ਇਹ ਸਰਕਾਰ ਵੱਲੋਂ ਕਾਰਪੋਰੇਟ ਦੇ ਪੱਖ ਜਿੱਬੜੇ ਤਾਜਾ ਹਮਲੇ ਦੌਰਾਨ ਇਹ ਕਿੰਨੇ ਹੀ ਪਲੇਟ ਕੱਢ ਨੂੰ ਸਾਦੇ ਸੂਚਕ ਆਰਥਰ ਦੀ ਅੰਸਰ ਦੀ ਰੋਡ ਨੂੰ ਪ੍ਰਮੁਖਤਾ ਦਿੰਦੇ ਹਨ ਅਸੀਂ ਆਪਜੀ ਵਕਰੀਆਂ ਨੂੰ ਇੱਕ ਵਾਰ ਪਾਸੇ ਰੱਖ ਦੇਣ ਦੀ ਸਹਿਮਤੀ ਦੇਣ ਦੀ ਇਹਨਾਂ ਨੂੰ ਜਨਤਕ ਫੜਿਆ ਤੇ ਸੋਸ਼ਲ ਮੀਡੀਆ ਵਿੱਚੋਂ ਸਾਰਨ ਉੱਪਰ ਬੰਦੀ ਨਾਉਣ ਲਈ ਸਹਿਮਤੀ ਦਿੰਦੇ ਹਾਂ ਇਹਨਾਂ ਬਖਰੇਵਿਆਂ ਨੂੰ ਜਿੱਥੇ ਪਾਰਟੀ ਦੀ ਸਾਰਥਕ ਤੇ ਅੰਦਰੂਨੀ ਵੈਸ਼ ਰਾਂਹੇ ਹੱਲ ਕਰਦੇ ਜਤਨ ਚਚਾਉਣ ਦੇ ਇਸ ਦੇ ਪਮੰਦ ਰਹਿਣ ਲਈ ਸਹਿਮਤੀ ਦਿੰਦੇ ਹਾਂ ਮੌਜੂਦਾ ਸਮੇਂ ਇੱਕ ਮੁਕਸ਼ਫਾ ਛਿੜੀ ਅਰਚੜੀ ਲੋੜ ਏਟਾ ਪ੍ਰਾਪਤੀ ਦੇ ਰਾਹੀਆਂ ਵੇਚੀਆਂ ਨੂੰ ਤਾਂਦ ਰੱਖਦੇ ਹਾਂ ਸਦਾ ਤਾਜ਼ਾਦਾ ਹੈ ਕੇ ਸਮੂਹ ਕਿਸਾਨਾਂ ਦਾ ਮੁਦੀਦੀਨ ਵਰਗ ਕੋਰ ਹੱਥੋਂ ਕਹਤਾ ਸੀ ਸ਼ਖਪ੍ਰਿਅ ਇਸ ਨੂੰ ਨੇਪਰੇ ਚਾੜ ਲਈ ਸਾਡ ਕਰ ਮਹਾਰ ਬੁਲਾਉਣ ਬਨੋ ਸੰਜੁਗ ਮੋਰਚਾ ਭਾਰ ਪ ਇਹ ਮਤੇ ਨੂੰ ਸਾਰੀ ਜਨ ਸਕਦਾ ਜਿਹੜੀ ਹੱਥ ਖੜੇ ਪਾਸ ਕਰੇ ਮੈਂ ਨਾਲ ਦੇ ਹੱਥ ਖੜੇ ਪਾਸ ਕਰੇਗੇ ਲੈਣਾ ਨਾਂਮ ਕੇ युक्त मोचा मोचा